ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PranavTimes ਤੇ ਮੈਂ ਹਾਂ ਸੁਮਿਤ। ਅੱਜ ਜਿੱਥੇ ਤੁਹਾਨੂੰ ਦੱਸ ਦਈਏ, ਪੂਰੇ ਪੰਜਾਬ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਜਿਹੜੇ ਆ ਬਾੜ੍ਹ ਵਰਗੇ ਜਿਹੜੇ ਹਾਲਾਤ ਬਣੇ ਹੋਏ ਆ, ਤੇ ਸਾਡੀ ਟੀਮ ਵੱਲੋਂ ਵੀ ਜਿਹੜਾ ਕਿ ਬਾੜ੍ਹ ਪੀੜਤ ਜਿਹੜੇ ਪਿੰਡ ਨੇ ਉਹਨਾਂ ਵਿੱਚ ਜਾ ਕੇ ਜਿਹੜਾ ਕਿ ਅ, ਜਿਹੜੀ ਅਸੀਂ ਪਿੱਛੇ ਪੋਸਟ ਪਾਈ ਸੀ ਕਿ ਅਸੀਂ ਜਾ ਕੇ ਜਿਹੜਾ ਕਿ ਰਾਸ਼ਨ ਵੀ ਵੰਡਾਂਗੇ। ਸੋ ਅਸੀਂ ਜਿਹੜਾ ਕਿ ਲੁਧਿਆਣੇ ਤੋਂ ਸਾਡੀ ਗੱਡੀ ਰਵਾਨਾ ਹੋਈ ਸੀ ਤੇ ਅਸੀਂ ਇਸ ਟਾਈਮ ਜਿਹੜਾ ਕਿ ਜਲੰਧਰ ਦੇ ਜਿਹੜਾ ਕਿ ਸੋ- ਸਿੱਧੂਪੁਰ ਜਿਹੜੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਦੇਖ ਸਕਦੇ ਹੋ ਜਿਹੜਾ ਕਿ ਸਿੱਧੂਪੁਰ ਦੇ ਵਿੱਚ ਜਿਹੜਾ ਕਿ ਸੜਕਾਂ ਤੋਂ ਜਿਹੜਾ ਕਿ ਪਾਣੀ ਜਿਹੜਾ ਕਿ ਅ, ਬੰਦ ਅ, ਪਰਲੇ ਪਾਸੇ ਜਾ ਰਿਹਾ ਵਾ। ਸੋ ਅ, ਪਿੰਡ ਦੇ ਜਿਹੜੇ ਕਿ ਕੁਝ ਲੋਕ ਨੇ ਜਿਹੜਾ ਕਿ ਇੱਥੇ ਅ, ਰਾਤ ਨੂੰ ਇੱਥੇ ਖੜੇ ਨੇ ਤਾਂ ਕਿ ਕੋਈ ਵੀ ਜਿਹੜੀ ਆਉਣ ਜਾਣ ਵਾਲੀ ਗੱਡੀਆਂ ਵਾ ਉਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਪਾਣੀ ਕਾਫੀ ਜ਼ਿਆਦਾ ਵਾ। ਤੇ ਸਿੱਧੂਪੁਰ ਤੋਂ ਸਾਡੇ ਨਾਲ ਸਰਪੰਚ ਜਿਹੜੇ ਨੇ ਮੌਜੂਦਾ ਖੜੇ ਆਪਣੇ ਕੋਲ ਖੜੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਪਹਿਲਾਂ ਤਾਂ ਆਪਣਾ ਨਾਮ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਯਾਦਵਿੰਦਰ ਸਿੰਘ।
ਹਾਂਜੀ।
ਤੇ ਸਿੱਧੂਪੁਰ ਸਾਡਾ ਨਗਰ ਲੋਹੀਆਂ ਦੇ ਲਾਗੇ।
ਠੀਕ ਹੈ।
ਤੇ ਮੇਰੇ ਸਾਰੇ ਪਿੰਡ ਦੇ ਨੌਜਵਾਨ ਵੀਰ ਭਰਾ ਸਾਰੇ ਇੱਥੇ ਅਸੀਂ ਸਵੇਰ ਤੋਂ ਲੈ ਕੇ ਤੇ ਰਾਤ ਤੱਕ ਡਿਊਟੀ ਆ ਮੁੰਡਿਆਂ ਦੀ ਸਾਰਿਆਂ ਦੀ, ਕਿਉਂਕਿ ਰਸਤਾ ਜਿਹੜਾ ਵਾ ਇਹ ਸਾਡੇ ਨਾ ਚਿੱਟੀ ਵੇਈ ਪੈਂਦੀ ਇੱਥੇ ਨਵਾਂ ਪਿੰਡ ਖਾਲੇਵਾਲ।
ਠੀਕ ਹੈ ਜੀ।
ਜੋ ਕਿ ਉਹਦਾ ਪਾਣੀ ਇਹ ਜਿਹੜਾ ਵਾ ਇਹ ਉਹਦਾ ਪਾਣੀ ਆਇਆ ਹੋਇਆ ਵਾ, ਇਹ ਪਾਣੀ ਆਇਆ ਹੋਇਆ ਸਾਰੇ ਇੱਧਰ ਲਾਗੇ ਫੁੱਲ, ਮੱਖੀ, ਮੈਦਾ, ਇੱਧਰ ਨੂੰ ਰਾਈਵਾਲ, ਨਸੀਰਪੁਰ, ਜਾਣੀ ਕਿ ਪੰਜਾਹ ਸੱਠ ਪਿੰਡ ਇੱਧਰਲੇ ਇੱਧਰਲੇ ਜਿਹੜੇ ਆ ਇਹ ਚਿੱਟੀ ਵੇਈ ਦੇ ਪਾਣੀ ਦੇ ਜਿਹੜੀ ਹੇਠ ਮਾਰਦੇ ਆਏ ਹੋਏ ਆ, ਕਿਉਂਕਿ ਜ਼ਿਆਦਾਤਰ ਸਾਡੇ ਇੱਥੇ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਵਾ। ਤੇ ਇਸ ਕਰਕੇ ਇੱਥੇ ਅਸੀਂ ਸਾਰੇ ਮੁੰਡਿਆਂ ਨੇ ਡਿਊਟੀ ਲਾਈ ਹੋਈ ਆ। ਆਹ ਜਿਹੜਾ ਰਾਹ ਵਾ ਸਾਡੇ ਨਾਲ ਲੋਹੀਆਂ ਤੋਂ ਇਹ ਕਾਕੜ ਕਲਾਂ ਨੂੰ ਜਾਂਦਾ ਵਾ ਸਿੱਧੂਪੁਰ ਦੇ ਵਿੱਚ, ਇਹ ਰਸਤਾ ਬਹੁਤ ਖਰਾਬ ਹੋ ਚੁੱਕਾ ਵਾ, ਇੱਥੇ ਝਰਗਲ ਪੈ ਗਏ ਆ, ਦੋਨੇ ਸਾਈਡਾਂ ਬੈਠ ਚੁੱਕੀਆਂ। ਇੱਥੇ ਮੁੰਡਿਆਂ ਦੀ ਡਿਊਟੀ ਵੀ ਲੱਗੀ ਹੋਈ ਆ। ਅਸੀਂ ਕਿਉਂਕਿ ਇੱਥੋਂ ਧਿਆਨ ਦੇ ਨਾਲ ਸਾਰਿਆਂ ਨੂੰ ਲੰਘਾਉਂਦੇ ਆ, ਮੋਟਰਸਾਈਕਲ ਵਾਲੇ ਵੀ, ਕਿਉਂਕਿ ਰਸਤਾ ਵੀ ਮੇਨ ਇਹੀ ਆ ਜੀ। ਇਹ ਰਸਤਾ ਜਿਹੜਾ ਵਾ ਸਾਰੇ ਪਿੰਡਾਂ ਨੂੰ ਇਹ ਸ਼ਹਿਰ ਨਾਲ ਜੋੜਦਾ ਵਾ, ਇਹ ਰਸਤਾ ਮੇਨ ਆ। ਇੱਥੋਂ ਚਲੋ ਸਾਰਿਆਂ ਨੂੰ ਬੜੇ ਧਿਆਨ ਨਾਲ ਲੰਘਾਉਂਦੇ ਆ। ਅਸੀਂ ਫਿਰ ਵੀ ਚਲੋ ਤੁਹਾਡੇ ਚੈਨਲ ਰਾਹੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਆਪ ਦਾ ਖਿਆਲ ਨਾਲ ਜਿੰਨੇ ਵੀ ਲੰਘਣਾ ਵਾ, ਚਲੋ ਹਰ ਇੱਕ ਨੂੰ ਲੋੜ ਤਾਂ ਪੈਂਦੀ ਆ, ਕੋਈ ਨਾ ਕੋਈ ਪ੍ਰੋਬਲਮ ਤਾਂ ਹੁੰਦੀ ਆ। ਅਸੀਂ ਫਿਰ ਵੀ ਕਹਿੰਦੇ ਆ ਵੀ ਸੈਂਟਰ ਵਿੱਚ ਦੀ ਵੀ ਛੋਟੀ ਚੀਜ਼ ਨਾ ਲੰਘਾਓ, ਵੱਡੀਆਂ ਗੱਡੀਆਂ ਜਾਂ ਟਰੈਕਟਰ ਉਹੀ ਲੈ ਕੇ ਆਓ, ਕਿਉਂਕਿ ਛੋਟੀ ਚੀਜ਼ ਜਿਹੜੀ ਆ ਫਿਸਲ ਜਾਂਦੀ ਆ। ਤੁਹਾਡੇ ਸਾਹਮਣੇ ਆ ਟਰੱਕ ਜਿਹੜਾ ਵਾ ਇੱਕਦਮ ਹੀ ਬੈਠ ਗਿਆ ਸਾਈਡ ਤੇ। ਸਾਡੇ ਕਹਿੰਦੇ ਕਹਿੰਦੇ ਵੀ ਮੁੰਡੇ ਖੜੇ ਸੀਗੇ, ਉਹਨਾਂ ਨੇ ਕਿਹਾ ਵੀ, ਪਰ ਉਹ ਇੱਕਦਮ ਹੀ ਇੱਥੇ, ਕਿਉਂਕਿ ਕਾਹਲੀ ਬਹੁਤ ਕਰਦੇ ਆ ਸਾਡੇ ਲੋਕ, ਮੋਟਰਸਾਈਕਲ ਗਾੜੀਆਂ ਉਹਨੂੰ ਕਿਹਾ ਵੀ ਰੋਕ ਲਾ, ਮੋਟਰਸਾਈਕਲ ਨਹੀਂ ਰੁਕਿਆ, ਮੋਟਰਸਾਈਕਲ ਆ ਰਿਹਾ ਸੀਗਾ, ਉਹ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਟਰੱਕ ਵਾਲੇ ਨੇ ਚਲੋ ਉਹਦਾ ਬਚਾਅ ਕੀਤਾ ਤੇ ਉਹ ਇੱਕਦਮ ਟਰੱਕ ਇੱਧਰ ਨੂੰ ਫਿਸਲ ਗਿਆ ਤੇ ਉਹ ਹੁਣ ਟਰੱਕ ਸਾਰਾ ਵਿੱਚ ਚਲ ਗਿਆ ਵਾ। ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸ਼ਾਂਤੀ ਆਪਾਂ ਬਣਾਈ ਰੱਖੀਏ। ਦੇਖੋ ਜਿਹੜੀ ਦੁੱਖ ਦੀ ਘੜੀ ਆ, ਠੀਕ ਨਹੀਂ, ਇਹਨੂੰ ਆਪਾਂ ਹੁਣ ਸਾਰਿਆਂ ਨੇ ਰਲ ਮਿਲ ਕੇ ਹੀ ਜਿਹੜਾ ਵਾ ਕੱਢਣਾ ਵਾ। ਬਾਕੀ ਮਹਾਰਾਜ ਉੱਪਰੋਂ ਦੇਵਤਾ ਜੀ ਜਿਹੜੇ ਰੋਜ਼ ਮਿਹਰਬਾਨ ਹੋ ਜਾਂਦੇ ਆ, ਅਸੀਂ ਤੇ ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਆ ਵੀ ਉੱਪਰੋਂ ਬਾਰਿਸ਼ਾਂ ਵੀ ਬੰਦ ਹੋਣ, ਪਾਣੀ ਵੀ ਸ਼ਾਂਤ ਹੋਵੇ ਤੇ ਸਾਡੇ ਜ਼ਿਮੀਂਦਾਰ ਭਾਈਚਾਰੇ ਦਾ ਵੀ ਜੋ ਵੀ ਆ ਬਚਾਅ ਹੋ ਸਕੇ। ਚਲੋ ਜਿਹੜੀਆਂ ਫਸਲਾਂ ਡੁੱਬ ਗਈਆਂ ਉਹ ਤਾਂ ਹੁਣ ਜੀ ਨਹੀਂ ਹੋਣੀਆਂ, ਕਿਉਂਕਿ ਫਸਲ ਮਰ ਬਹੁਤ ਗਈ ਆ।
ਘੱਟੋ ਘੱਟ ਸਾਡੇ ਇੱਥੋਂ ਮਲਸੀਆਂ ਤੋਂ ਲੈ ਕੇ ਨਸੀਰਪੁਰ ਏਰੀਏ ਤੱਕ ਜਿਹੜੀ ਇਹ ਚਿੱਟੀ ਵੇਈਂ ਦੀ ਮਾਰੀ ਆ, ਇਹ ਹਜ਼ਾਰਾਂ ਏਕੜ ਜਿਹੜੀ ਤਬਾਹ ਹੋ ਗਈ ਆ ਜੀ।
ਹੂੰ ਅੱਛਾ।
ਹਾਂਜੀ, ਅਸੀਂ ਸਰਕਾਰ ਅੱਗੇ ਵੀ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਵਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਬਾਕੀ ਕੋਈ ਇਹ ਪਿੰਡਾਂ ਦੇ ਵਿੱਚ ਠੀਕ ਆ ਮਾਹੌਲ ਆ। ਅਸੀਂ ਚਲੋ ਜਿਹੜੇ ਤੁਹਾਡੇ ਵਰਗੇ ਵੀਰ ਆਉਂਦੇ ਇੱਧਰ ਹੜ੍ਹ ਪੀੜਤਾਂ ਵਾਲੀ ਸੇਵਾ ਲੈ ਕੇ, ਅਸੀਂ ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਇੱਥੇ ਰਾਸ਼ਨ ਦੀ ਨਹੀਂ ਗੀ ਲੋੜ। ਦੇਖੋ ਜੀ, ਰਾਸ਼ਨ ਜਿਹੜਾ ਉਹਦੀ ਬੇਕਦਰੀ ਹੁੰਦੀ ਆ। ਜ਼ਿਆਦਾ ਜ਼ਰੂਰਤ ਇੱਧਰ ਪਿੰਡਾਂ ਦੇ ਵਿੱਚ ਹੈਗੀ ਤਰਪਾਲਾਂ ਦੀ, ਜਿੱਥੇ ਜਿੱਥੇ ਹੈਗੀ ਆ ਤਰਪਾਲਾਂ ਦੀ ਆ, ਤੇ ਜਾਂ ਪਾਣੀ ਪੀਣ ਵਾਲੇ ਦੀ, ਜਾਂ ਪਸ਼ੂਆਂ ਦੇ ਚਾਰੇ ਦੀ, ਕਿਉਂਕਿ ਦੇਖੋ ਜਿੰਨੇ ਪੱਠੇ ਸੀਗੇ ਉਹ ਸਾਰੇ ਖਤਮ ਹੋ ਗਏ।
ਹੂੰ ਚਾਰੇ ਦੀ। ਹੂੰ
ਚਾਰੇ ਦੀ ਬਹੁਤ ਜ਼ਰੂਰਤ ਆ। ਜਾਂ ਇੱਧਰ ਦੋ ਚਾਰ ਸਾਡੇ ਪਿੰਡ ਮੰਡ ਏਰੀਏ 'ਚ ਆ, ਗੱਟਾ ਮੁੰਡੀ, ਕਾਸੂ ਤੇ ਇੱਧਰ ਚੱਕ ਵਡਾਲਾ, ਉੱਧਰ ਥੋੜ੍ਹੀ ਪਾਣੀ ਦੀ ਵੀ ਲੋੜ ਆ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਚਾਰਾ ਤੇ ਆਪਣੇ ਦੂਸਰਾ ਪਾਣੀ, ਹੋਰ ਤਰਪਾਲਾਂ।
ਪਾਣੀ, ਤਰਪਾਲਾਂ।
ਚਲੋ ਜਿਹੜੀਆਂ ਤਰਪਾਲਾਂ ਕੁਛ ਚਲੋ ਇੱਥੋਂ ਸਾਰੇ ਅਸੀਂ ਹੈਲਪ ਕਰਦੇ ਹਾਂ ਜੀ।
ਹੂੰ ਠੀਕ ਹੈ।
ਚਲੋ ਵਾਹਿਗੁਰੂ ਦੀ ਕਿਰਪਾ ਸਾਰਿਆਂ ਤੇ, ਸਾਰੇ ਨਾਲ ਸਾਡੇ ਥਾਣੇਦਾਰ ਸਾਹਿਬ ਆ, ਚਲੋ ਇਹ ਠੇਕੇਦਾਰ ਸਾਹਿਬ ਸਾਡੇ ਸਾਰੇ ਜਾਣੀ ਕਿ ਪਿੰਡ ਦੇ ਇੱਥੇ ਮੁੰਡੇ ਆ, ਬਹੁਤ ਸਾਥ ਦਿੰਦਾ ਪਿੰਡ ਸਿੱਧੂਪੁਰ। ਹਰ ਇੱਕ ਬੰਦਾ ਆਪਦੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਜੀ, ਬਿਨਾਂ ਕਹੇ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ ਮੁੰਡੇ। ਇਹਨਾਂ ਤੇ ਸਾਨੂੰ ਸਾਰਿਆਂ ਤੇ ਮਾਣ ਆ ਤੇ ਪਿੰਡ ਤੇ ਵੀ।
ਸੋ ਇੱਕ ਵਾਰੀ ਆਹ ਟਰੱਕ ਦੀ ਤਸਵੀਰ ਤੁਸੀਂ ਦੇਖੋ ਕਿ ਜਿਹੜਾ ਕਿ ਯਾਦਵਿੰਦਰ ਸਿੰਘ ਜਿਹੜੇ ਸਰਪੰਚ ਨੇ, ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਇਸ ਟਾਈਮ ਜਿਹੜੇ ਲੜਕੇ ਜਿਹੜਾ ਕਿ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਕਿ ਆਪਣਾ ਟਰੱਕ ਨਾ ਲੈ ਕੇ ਜਾਓ, ਕਿਉਂਕਿ ਪਾਣੀ ਕਾਫੀ ਜ਼ਿਆਦਾ ਭਰਿਆ ਹੋਇਆ ਤੇ ਇੱਥੋਂ ਪਤਾ ਨਹੀਂ ਲੱਗ ਰਿਹਾ। ਹੌਲੀ ਹੌਲੀ ਜਿਹੜੀ ਕਿ ਜਿਹੜੀ ਇੱਥੇ ਦੀ ਸੜਕ ਆ ਉਹ ਘੁਰ ਕੇ ਜਿਹੜਾ ਕਿ ਅੱਗੇ ਬਹਿ ਗਈ ਹੈ ਤੇ ਦੇਖ ਸਕਦੇ ਤੁਸੀਂ ਪੱਥਰ ਹੀ ਤੁਹਾਨੂੰ ਪਾਣੀ ਦੇ ਵਿੱਚ ਨਜ਼ਰ ਆ ਰਹੇ ਹੋਣੇ। ਲੇਕਿਨ ਸਾਡੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਕਿ ਜਿੱਥੇ ਵੀ ਇਹੋ ਜਿਹੀ ਸਥਿਤੀ ਬਣੀ ਹੋਈ ਹੈ, ਤੁਸੀਂ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਜ਼ਰੂਰ ਮੰਨੋ। ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬਈ ਪਿੰਡ ਆਹ ਹੀ ਹੈ ਜੀ ਆਪਣਾ ਪਿਪਲੀ ਮੈਣੀ ਜੀ।
ਸਿੱਧਪੁਰ ਪਿਪਲੀ ਮੈਣੀ। ਤੇ ਨਿਕਲ ਰਹੇ ਹੋ, ਕਿੰਨਾ ਕਾ ਕਿੰਨੇ ਕੀ ਸਮੱਸਿਆ ਹੋ ਰਹੀ ਹੈ ਇੱਥੋਂ ਦੀ, ਕਿੰਨੀ ਦਿੱਕਤਾਂ ਦਾ ਸਾਹਮਣਾ?
ਸਮੱਸਿਆ ਬਸ ਤੁਹਾਡੇ ਸਾਹਮਣੇ ਹੀ ਆ, ਬੰਦ ਹੋਣ ਲੱਗਿਆ ਸਾਡਾ ਮੋਟਰਸਾਈਕਲ, ਪੰਜ ਮਿੰਟ ਹੋਰ ਖੜੇ ਰਹੇ ਅਸੀਂ, ਮੁੜ ਕੇ ਸਟਾਰਟ ਹੀ ਨਹੀਂ ਹੋਣਾ।
ਅੱਛਾ, ਹਾਂ ਹਾਂ।
ਸਮੱਸਿਆ।
ਤੇ ਦੇਖੋ ਜੀ, ਲੋਕਾਂ ਨੂੰ ਜਿਹੜੀ ਦਿੱਕਤਾਂ ਦਿੱਕਤਾਂ ਬੜੀਆਂ ਇਹਨਾਂ ਨੂੰ ਲੋਕਾਂ ਨੂੰ ਹੈਗੀਆਂ ਵਾ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜਾ ਸਲੈਂਸਰ ਦੇ ਵਿੱਚ ਜਿਹੜਾ ਕਿ ਪਾਣੀ ਵੜਨ ਤੋਂ ਬਾਅਦ ਜਿਹੜਾ ਕਿ ਮੋਟਰਸਾਈਕਲ ਵੀ ਬੰਦ ਹੋ ਜਾਂਦਾ। ਕੀ ਕਹਿ ਰਹੇ ਹੋ ਭਾਜੀ, ਕੀ ਕਹਿ ਰਹੇ ਹੋ?
ਭਾਈ ਆ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਸਾਡੇ ਪਹੁੰਚੇ ਉੱਪਰ ਚੱਕੇ ਹੋਏ ਨੇ ਤੇ ਇੱਥੇ ਸਮੇਂ ਦੀਆਂ ਸਰਕਾਰਾਂ ਪਹੁੰਚਣ ਮੇਰਾ ਵੀਰ।
ਹੂੰ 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 ਤੇ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਸੀਗੇ ਸਿੱਧ ਸਿੱਧੂਪੁਰ ਪਿੰਡ ਤੋਂ, ਤੇ ਜਿਹੜਾ ਕਿ ਇੱਥੇ ਦੇ ਸਰਪੰਚ ਸੀਗੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਸੀਗੀ। ਸੋ ਦੇਖ ਸਕਦੇ ਹੋ ਕਿ ਜਿਹੜਾ ਕਿ ਪਾਣੀ ਕਾਫੀ ਜ਼ਿਆਦਾ ਵਾ, ਆਹ ਦੇਖੋ ਕਾਫੀ ਜ਼ਿਆਦਾ ਡੂੰਘਾ ਵਾ, ਤੇ ਮੇਰੀ ਜਿਹੜੀ ਪੂਰੀ ਜਿਹੜੀ ਲੱਤ ਆ ਉਹ ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਸਾਥੀ ਨੂੰ ਕਹੂੰਗਾ ਮੇਰਾ ਹੱਥ ਫੜਨ, ਮੈਂ ਤੁਹਾਨੂੰ ਇੱਕ ਵਾਰੀ ਜਿਹੜਾ ਕਿ ਚੈੱਕ ਵੀ ਕਰਾਵਾਂ। ਤੇ ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਸੜਕ ਤੋਂ ਦੇਖੋ ਕਿੰਨਾ ਕੰਡੇ ਜਿਹੜਾ ਕਿ ਥੱਲੇ ਜਿਹੜਾ ਕਿ ਪਾਣੀ ਆ, ਤੇ ਜੇ ਆਪਾਂ ਹੋਰ ਅੰਦਰ ਜੇ ਜਾਈਏ ਤਾਂ ਕਿੱਥੇ ਨਾ ਕਿੱਥੇ ਅਸੀਂ ਡਿੱਗ ਵੀ ਸਕਦੇ ਹਾਂ, ਡੁੱਬ ਵੀ ਸਕਦੇ ਹਾਂ। ਸੋ ਤਸਵੀਰਾਂ ਦੇਖ ਸਕਦੇ ਹੋ, ਪੇੜਾਂ ਦੇ ਜਿਹੜਾ ਕਿ ਨਿਸ਼ਾਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਜ਼ਿਆਦਾ, ਤਕਰੀਬਨ ਤਕਰੀਬਨ ਜੇ ਗੱਲ ਕਰੀਏ ਤਾਂ ਪੰਜ ਪੰਜ ਛੇ ਛੇ ਫੁੱਟ ਜਿਹੜਾ ਕਿ ਪਾਣੀ ਉੱਪਰ ਆ ਚੁੱਕਿਆ ਹੋਇਆ ਵਾ।
ਸੋ ਜਿਹੜੀ ਸੜਕ ਦੇ ਅਸੀਂ ਉੱਤੇ ਖੜੇ ਆ, ਇਸ ਸੜਕ ਦੇ ਉੱਤੇ ਜਿਹੜਾ ਕਿ ਪਾਣੀ ਦਾ ਜਿਹੜਾ ਪੱਧਰ ਆ ਉਹ ਕਾਫੀ ਜ਼ਿਆਦਾ ਵੱਧ ਗਿਆ ਵਾ। ਸੋ ਸਿੱਧਪੁਰ ਨੂੰ ਜਿਹੜੀ ਹੈ ਕਿ ਆ ਜਿਹੜੀ ਸੜਕ ਜਾਂਦੀ ਆ, ਤੇ ਤੁਹਾਨੂੰ ਦੱਸ ਦਈਏ ਕਿ ਇਸ ਸੜਕ ਤੇ ਪਾਣੀ ਦਾ ਪੱਧਰ ਵਧਣ ਕਰਕੇ ਜਿਹੜਾ ਕਿ ਇੱਕ ਟਰੱਕ ਵੀ ਜਿਹੜਾ ਕਿ ਪਲਟ ਗਿਆ ਵਾ। ਸੋ ਪੰਜਾਬ ਜਿਹੜੇ ਪੁਲਿਸ ਜਵਾਨ ਨੇ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਆ, ਉਹਨਾਂ ਦੇ ਵੱਲੋਂ ਜਿਹੜਾ ਕਿ ਇੱਥੇ ਬੈਰੀਕੇਡਿੰਗ ਕਰ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਥਾਣਾ ਲੋਹੀਆਂ ਦੇ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਕਿ ਇੱਥੇ ਬੈਰੀਕੇਡਿੰਗ ਕੀਤੀ ਗਈ ਹੋਈ ਆ, ਤਾਂ ਕਿ ਜਿਹੜਾ ਕਿ ਇੱਥੋਂ ਜੀ ਜਿਹੜੇ ਜੇ ਲੋਕ ਇੱਥੋਂ ਨਿਕਲਦੇ ਆ ਤੇ ਅੱਗੇ ਜਾ ਕੇ ਉਹਨਾਂ ਨੂੰ ਕੋਈ ਵੀ ਹਾਦਸਾ ਨਾ ਹੋ ਸਕੇ। ਸੋ ਜਿਹੜੇ ਜਵਾਨ ਨੇ ਸਾਡੇ ਨਾਲ ਖੜੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਐਚ ਸੀ ਨਵਦੀਪ ਸਿੰਘ ਤੇ ਥਾਣਾ ਲੋਹੀਆਂ ਜੀ।
ਹਾਂਜੀ ਹਾਂਜੀ ਨਵਦੀਪ ਜੀ, ਇੱਥੇ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਇਹ ਕਿਸ ਕਰਕੇ ਕੀਤੀ ਗਈ?
ਸਰ, ਐਕਚੁਅਲੀ ਜਿਹੜੀ ਆ ਆਪਣੇ ਵਹੀਂ ਜਿਹੜੀ ਮਲਸੀਆਂ ਵਾਲੀ ਆ ਰਹੀ ਆ ਪਿੱਛੋਂ ਵਹੀਂ, ਉਹ ਓਵਰਫਲੋ ਹੋਣ ਦਾ ਕਰਕੇ ਜਿਹੜਾ ਵਾ ਵੀ ਰੋਡ ਜਿਹੜਾ ਵਾ ਕਾਫੀ ਜਿਹੜਾ ਵਾ ਵੀ ਉਹ ਬਹਿ ਚੁੱਕਾ ਵਾ।
ਹਾਂਜੀ। ਹੂੰ
ਇੱਕ ਗੱਡੀ ਗਾੜੀ ਜਿਹੜੀ ਆ ਉਹ ਬਹਿ ਗਈ ਆ, ਤੇ ਜਿਹੜੀ ਅਸੀਂ ਇਹੋ ਹੀ ਆ ਵੀ ਇਸੋਂ ਕੋਈ ਜਿਹੜੀ ਗੱਡੀ ਆ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਨਾ ਹੋ ਸਕੇ, ਉਹਦਾ ਕਰਕੇ ਬੈਰੀਕੇਡ ਕੀਤੀ ਹੈ।
ਹੂੰ ਕਿੰਨੇ ਕੇ ਜਿਹੜੇ ਪਿੰਡ ਨੇ ਇੱਥੇ ਪ੍ਰਭਾਵਿਤ ਹੋ ਚੁੱਕੇ ਨੇ?
ਸਰ, ਐਕਚੁਅਲੀ ਤੋਂ ਕਾਫੀ ਪੰਜਾਹ ਸੱਠ ਪਿੰਡ ਹੋਣਗੇ ਜੀ।
ਹੂੰ ਜਿਹੜੇ ਸੜਕ ਦੇ ਨਾਲ ਜੁੜੇ ਨੇ?
ਹਾਂਜੀ, ਇਹ ਸੜਕ ਦੇ ਨਾਲ ਜੁੜੇ ਜਿਹੜੇ ਤੇ ਪੱਚੀ ਤੋਂ ਤੀਹ ਪਿੰਡ ਤਾਂ ਹੈ ਹੀ ਆ ਜੀ।
ਹੂੰ ਤੇ ਉਹਨਾਂ ਪਿੰਡਾਂ ਦੇ ਵਿੱਚ ਵੀ ਇਦਾਂ ਹੀ ਪਾਣੀ ਭਰਿਆ ਹੋਇਆ ਕਿ ਇਕੱਲਾ ਇਹ ਕੁਛ ਕੇ ਪਿੰਡ ਨੇ?
ਸਰ, ਕੁਝ ਕੁ ਪਿੰਡ ਆ, ਬਹੁਤ ਜ਼ਿਆਦਾ ਤਾਂ ਨਹੀਂ ਗੇ, ਜਿਹੜੇ ਨਾਲ ਨਾਲ ਜਿਹੜੇ ਲੱਗਦੇ ਆ ਆਪਣੇ ਉਹ ਪਿੰਡ ਜਿਹੜੇ ਆ ਪ੍ਰਭਾਵਿਤ ਜਿਹੜੇ ਹੋਏ ਆ।
ਹੂੰ
ਜਿਹੜੀ
ਤੇ ਮੈਂ ਮੌਕੇ ਤੇ ਜਿਹੜੇ ਡਿਊਟੀ ਇੰਚਾਰਜ ਕੌਣ ਨੇ ਇੱਥੇ ਦੇ?
ਡਿਊਟੀ ਇੰਚਾਰਜ, ਯਾਨੀ ਕਿ ਉੱਦਾਂ ਦੇ ਜਿਹੜੇ ਆ ਵੀ ਸਾਡੀ ਡਿਊਟੀ ਲਾਈ ਗਈ ਆ ਵੀ ਜਿੰਨੀਆਂ ਗੱਡੀਆਂ ਆਉਂਦੀਆਂ ਵਾ ਉਹਨਾਂ ਨੂੰ ਵਾਪਸ ਕੀਤਾ ਜਾਵੇ, ਵੀ ਜਿਹੜੀ ਗੱਡੀ ਗਾੜੀ ਫਸ ਨਾ ਜਾਵੇ ਜਾਂ ਕਿਸੇ ਦਾ ਜਾਨੀ ਮਾਲੀ ਜਿਹੜਾ ਨੁਕਸਾਨ ਨਾ ਹੋ ਸਕੇ।
ਹੂੰ ਹੂੰ ਕਿੰਨੇ ਕੁ ਜਵਾਨ ਜਿਹੜੇ ਕਿ ਇੱਥੇ ਲੱਗੇ ਨੇ ਤੁਹਾਡੇ ਨਾਲ, ਜਿਹੜੇ ਤੈਨਾਤ ਨੇ ਇਸ ਪੋਸਟ?
ਇਸ ਟਾਈਮ ਤੋਂ ਸਰ ਅਸੀਂ ਦੋਨੇ ਆ, ਯਾਨੀ ਕਿ ਪਹਿਲਾਂ ਅਫਸਰ ਸਾਰੇ ਆਏ ਸੀ, ਉਹ ਕੋਈ ਅਰਜੈਂਟ ਕੋਈ ਕੰਮ ਪੈ ਗਿਆ ਉੱਧਰ ਗਏ ਆ।
ਹੂੰ
ਉੱਦਾਂ ਤੇ ਇੱਥੇ ਤਿੰਨ ਤੋਂ ਚਾਰ ਮੁਲਾਜ਼ਮ ਜਿਹੜੇ ਰਾਤ ਰਹਿਣਗੇ।
ਥਾਣਾ ਲੋਹੀਆਂ ਪੈਂਦਾ ਆਪਾਂ ਨੂੰ ਖਾਸ।
ਥਾਣਾ ਲੋਹੀਆਂ ਜੀ।
ਸਰ, ਜਿਵੇਂ ਬੈਰੀਕੇਡਿੰਗ ਇੱਥੇ ਕੀਤੀ ਗਈ ਹੈ, ਇੱਦਾਂ ਕਿੰਨੀ ਥਾਂ 'ਤੇ ਬੈਰੀਕੇਡਿੰਗ ਕੀਤੀ ਗਈ ਹੈ?
ਸਰ, ਐਕਚੁਅਲੀ ਵੱਖ-ਵੱਖ ਥਾਂ ਮੁਲਾਜ਼ਮ ਤੈਨਾਤ ਕੀਤੇ ਹੋਏ ਆ, ਜਿੱਦਾਂ ਬੰਨ ਤੇ ਵੀ ਗਏ ਹੋਏ ਮੁਲਾਜ਼ਮ, ਜਿੱਥੇ ਜਿੱਥੇ ਵੀ ਆ ਡਰ ਸੀ ਜਿਹੜਾ ਵੀ ਉੱਥੇ ਗਏ ਹੋਏ, ਡਿਊਟੀਆਂ ਲੱਗੀਆਂ ਹੋਈਆਂ ਥਾਂ ਥਾਂ ਆਪੋ ਆਪਣੀਆਂ।
ਹੁਣ ਤੁਹਾਡੇ ਵੱਲੋਂ ਇੱਥੋਂ ਦੀ ਜਿਹੜਾ ਕਿ ਕੋਈ ਵਿਅਕਤੀ ਲਗਾਇਆ ਜਾ ਰਿਹਾ, ਕੋਈ ਗੱਡੀ ਤਾਂ ਨਹੀਂ ਲਗਾਈ ਜਾ ਰਹੀ?
ਨਹੀਂ ਸਰ, ਗੱਡੀ ਨਹੀਂ ਲਗਾਈ ਜਾ ਰਹੀ, ਉਹ ਤੇ ਜਿਹੜਾ ਕੋਈ ਵਹੀਕਲ ਲਾਗੇ ਲੋਕਲ ਲਾਗੇ ਬੰਨੇ ਮਾਰਕੀਟ 'ਚ ਜਾਣ ਵਾਲਾ ਉਹੀ ਜਾ ਰਿਹਾ ਜੀ।
ਹੂੰ ਹੂੰ ਠੀਕ ਹੈ ਜੀ। ਤਾਂ ਜਿਵੇਂ ਕਿ ਤੁਹਾਨੂੰ ਗੱਲਬਾਤ ਕਰਾਈ, ਨਵਦੀਪ ਸਿੰਘ ਜੀ ਸਾਡੇ ਨਾਲ ਸੀਗੇ ਥਾਣਾ ਲੋਹੀਆਂ ਦੇ ਖਾਸ ਤੋਂ, ਕਿ ਜਿਨ੍ਹਾਂ ਵੱਲੋਂ ਦੱਸਿਆ ਕਿ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ ਤੇ ਜਿਹੜਾ ਕਿ ਇਸ ਪਿੰਡ ਦਾ ਜਿਹੜਾ ਨਿਵਾਸੀ ਆ ਇਕੱਲਾ ਉਹਨੂੰ ਹੀ ਜਾਣ ਦਿੱਤਾ ਜਾ ਰਿਹਾ ਤੇ ਕਿਸੇ ਹੋਰ ਵਿਅਕਤੀ ਨੂੰ ਜਿਹੜਾ ਕਿ ਇੱਥੋਂ ਦੀ ਨਹੀਂ ਜਾਣ ਦਿੱਤਾ ਜਾ ਰਿਹਾ। ਕੈਮਰਾ ਪਰਸਨ ਰਣਜੀਤ ਧੀਮਾਨ ਦੇ ਨਾਲ ਮੈਂ ਸੁਮਿਤ ਵਰਮਾ, ਪ੍ਰਣਵ ਟਾਈਮ, ਜ਼ਿਲ੍ਹਾ ਜਲੰਧਰ, ਸਿੱਧੂਪੁਰ।